ਤੇ ਜਿੱਥੇ ਅੱਜ ਪਹੁੰਚੇ ਆ ਰੋਪੜ ਸ਼ਹਿਰ ਦੇ ਵਿੱਚ, ਇੱਕ ਇਹਨਾਂ ਦਾ ਸ਼ੋਰੂਮ ਬੇਲੇ ਚੌਕ ਦੇ ਵਿੱਚ ਹੈ, ਇੱਕ ਬੇਲਾ ਰੋਡ ਦੇ ਉੱਪਰ ਹੈ ਸਰਦਾਰ ਪੁਆਇੰਟ ਵਾਲਿਆਂ ਦੇ। ਕਹਿੰਦੇ ਇਸ ਵਾਰ ਦੀਵਾਲੀ ਨੂੰ ਲੈ ਕੇ ਸੈਲੀਬ੍ਰੇਸ਼ਨ ਬਹੁਤ ਵੱਡਾ ਕੀਤਾ ਜਾ ਰਿਹਾ ਸ਼ੋਰੂਮ ਦੇ ਵਿੱਚ, GST ਘਟੀ ਹੋਈ ਹੈ। ਪਹਿਲਾਂ ਵੀ ਵੀਡੀਓ ਪਾਈ ਸੀ, ਤੁਸੀਂ ਬਹੁਤ ਜ਼ਿਆਦਾ ਪਿਆਰ ਕੀਤਾ, ਦੁਬਾਰਾ ਸ਼ੋਰੂਮ ਦੇ ਵਿੱਚ ਪਹੁੰਚੇ ਆ। ਸਰਦਾਰ ਭਾਈ ਸਾਡੇ ਨਾਲ ਮੌਜੂਦ ਨੇ। ਭਾਜੀ, GST ਘਟਣ ਨੂੰ ਲੈ ਕੇ ਪਹਿਲਾਂ ਵੀਡੀਓ ਪਾਈ ਸੀ, ਹੁਣ ਕਿਹੜੀਆਂ ਨਵੀਆਂ ਆਫਰਾਂ ਚੱਲਣ ਲੱਗਣ ਜਾ ਰਹੀਆਂ ਇਲੈਕਟ੍ਰੋਨਿਕ ਦੇ ਸਮਾਨ ਦੇ ਉੱਪਰ?
ਦੇਖੋ ਜੀ, ਜਿਵੇਂ ਦੀਵਾਲੀ ਦਾ ਤਿਉਹਾਰ ਸਾਡੇ ਦੇਸ਼ ਦੇ ਵਿੱਚ, ਮੁਲਕ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਤਿਉਹਾਰ ਹੈ ਤੇ ਇਸ ਤਿਉਹਾਰ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਕੋਲ ਹਰ ਪ੍ਰੋਡਕਟ ਦੇ ਉੱਪਰ ਬਹੁਤ ਹੀ ਵਧੀਆ ਆਫਰਾਂ ਲੱਗੀਆਂ। ਆਫਰਾਂ ਦੇ ਨਾਲ ਨਾਲ ਅਸੀਂ ਪਹਿਲਾਂ ਹੀ ਦੱਸ ਦਿੰਦੇ ਹਾਂ ਕਿ ਸਾਡੇ ਕੋਲ ਸਾਰਾ ਮਾਲ ਵਧੀਆ ਕੰਪਨੀਆਂ ਦਾ, ਏਜੰਸੀਆਂ ਵਾਲਾ ਮਾਲ ਹੁੰਦਾ ਹੈ। ਐਦਾਂ ਨਹੀਂ ਕਿ ਵੀ ਕੋਈ ਵੀ ਮਸ਼ੀਨ ਨਾਲ ਮਸ਼ੀਨ ਫ੍ਰੀ ਤੇ ਫਲਾਣੇ ਨਾਲ ਫਲਾਣਾ ਕਰਕੇ ਦੇਸੀ ਮਾਲ ਨਹੀਂ ਵੇਚਿਆ ਜਾਂਦਾ।
ਬ੍ਰਾਂਡ ਦੇ ਵਿੱਚ ਕੰਮ ਕਰਦੇ ਹੋ?
ਬ੍ਰਾਂਡ ਦਾ ਕੰਮ ਜੀ, ਟੋਟਲ ਬ੍ਰਾਂਡ ਦਾ ਕੰਮ ਹੋਏਗਾ। ਸਾਡੇ ਕੋਲ LG ਦਾ, ਹਾਇਰ ਦਾ, ਲੋਇਡ ਦਾ, ਵੋਲਟਾਸ ਦਾ, ਬਲੂ ਸਟਾਰ ਦਾ, ਕੈਰੀਅਰ ਦਾ, ਵੱਡੀ ਕੰਪਨੀਆਂ ਜਿੰਨੀਆਂ ਵੀ ਆਉਂਦੀਆਂ, ਉਹ ਸਾਰੀ ਕੰਪਨੀਆਂ ਦੇ ਵੱਡੇ ਵੱਡੇ ਪ੍ਰੋਡਕਟ। ਜਿਵੇਂ ਤੁਸੀਂ ਆ ਦੇਖੋ, ਵਾਸ਼ਿੰਗ ਮਸ਼ੀਨ ਹੈ, 100% ਕੱਪੜੇ ਸੁਕਾਉਣ ਵਾਲੀ ਮਸ਼ੀਨ ਹੈ। ਇਸ ਤੋਂ ਬਾਅਦ ਤੁਹਾਨੂੰ ਕੋਈ ਕੱਪੜੇ ਬਾਹਰ ਪਾਉਣ ਦੀ ਲੋੜ ਨਹੀਂ, ਕੱਪੜੇ ਕੱਢੋ, ਕਪਬੋਰਡ 'ਚ ਰੱਖੋ। ਵੱਡੇ ਵੱਡੇ ਪ੍ਰੋਡਕਟ ਜਿਵੇਂ 2-2 ਲੱਖ ਰੁਪਏ ਦੇ ਟੀਵੀ, ਠੀਕ ਹੈ ਜੀ, AC hot and cold, ਗਰਮੀਆਂ ਸਰਦੀਆਂ 'ਚ ਚੱਲਣ ਵਾਲੇ, ਫਰਿੱਜ 4 ਡੋਰ, 3 ਡੋਰ, ਗਲਾਸ ਡੋਰ, ਸਾਰੀ ਤਰ੍ਹਾਂ ਦੇ ਸਾਰਾ ਸਮਾਨ ਅਵੇਲੇਬਲ ਹੈ, ਜਿਨ੍ਹਾਂ ਦੇ ਉੱਪਰ ਮੋਟੀ-ਮੋਟੀ ਤੁਹਾਨੂੰ ਮੈਂ ਆਫਰ ਦੱਸ ਦਿੰਦਾ। ਸਾਡੇ ਕੋਲ ਹਰ ਪ੍ਰੋਡਕਟ ਦੇ ਨਾਲ ਤੁਹਾਨੂੰ ਗਿਫਟ ਮਿਲੇਗਾ। ਆਸਾਨ ਕਿਸ਼ਤਾਂ ਤੇ ਜ਼ੀਰੋ ਡਾਊਨ ਪੇਮੈਂਟ ਦੇ ਉੱਪਰ 888 ਰੁਪਏ ਦੀ ਕਿਸ਼ਤ ਦੇ ਉੱਪਰ ਤੁਸੀਂ ਸਮਾਨ ਲਿਜਾ ਸਕਦੇ ਹੋ। ਕ੍ਰੈਡਿਟ ਕਾਰਡ ਦੇ ਉੱਪਰ 40% ਤੱਕ ਡਿਸਕਾਊਂਟ ਮਿਲ ਰਿਹਾ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਗਾਹਕ ਨੂੰ ਸਮਾਨ ਖਰੀਦਣ ਵੇਲੇ ਇੱਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ, ਆਫਰ ਦਾ ਨਹੀਂ, ਪ੍ਰੋਡਕਟ ਦੇ ਪ੍ਰਾਈਸ ਦਾ।
ਰੇਟ।
ਸ਼ਰਤੀਆ ਸ਼ਰਤੀਆ ਗੱਲ ਹੈ, ਜੇ ਅਸੀਂ ਆਨਲਾਈਨ ਨਾਲੋਂ ਸਸਤੇ ਨਾ ਨਿਕਲੇ, ਸਾਡੀ ਦੁਕਾਨ ਤੇ ਆ ਕੇ ਦੇਖ ਲਓ। ਫੋਨ ਕਰਕੇ ਟਰਾਈਆਂ ਮਾਰਨ ਦੀ ਲੋੜ ਨਹੀਂ। ਆਓ, ਜੀ ਆਇਆਂ ਨੂੰ, ਆ ਕੇ ਚੀਜ਼ ਖਰੀਦੋ। ਬਿਨਾਂ ਕਹੇ ਅਸੀਂ ਆਨਲਾਈਨ ਨਾਲੋਂ 2-2, 4-4 ਹਜ਼ਾਰ ਰੁਪਏ ਸਸਤੇ ਹੋਵਾਂਗੇ। ਹਰ ਚੀਜ਼ ਦੇ ਵਿੱਚ ਓਰੀਜਨਲ ਪ੍ਰੋਡਕਟ ਹੋਏਗਾ, 3-3 ਸਾਲ ਦੀ ਗਾਰੰਟੀ ਹੈ, ਕਿਸੇ ਗੱਲ ਦੀ ਤੁਹਾਨੂੰ ਕਿਸੇ ਚੀਜ਼ ਦੀ ਕੋਈ ਤਕਲੀਫ ਨਹੀਂ ਆ ਸਕਦੀ। ਪਲੱਸ ਨਾਲ ਜੋ ਤਿਉਹਾਰ ਦੇ ਮੌਕੇ ਤੇ ਅਸੀਂ ਗਿਫਟ ਦੇਣੇ ਆ, ਠੀਕ ਹੈ ਜੀ, ਕ੍ਰੈਡਿਟ ਕਾਰਡ ਲੈ ਕੇ ਆਉਂਦੇ ਹੋ, ਜਿਵੇਂ 70,000 ਰੁਪਏ ਵਾਲਾ ਟੀਵੀ, ਉਹ 30-30 ਹਜ਼ਾਰ ਰੁਪਏ ਦਾ ਪੈ ਰਿਹਾ, ਠੀਕ ਹੈ ਜੀ, GST ਅਲੱਗ ਘਟਿਆ ਹੋਇਆ। AC ਅਸੀਂ ਤੁਹਾਡੀ ਸਕੀਮ ਲਾਈ ਸੀਗੀ, ਲਾਈਨ ਲੱਗ ਕੇ AC ਵਿਕਿਆ ਜੀ। ਉਹ AC ਦੀ ਸਕੀਮ ਅਸੀਂ ਦੱਸ ਦਿੰਨੇ ਆ, ਅਸੀਂ ਦੀਵਾਲੀ ਤੇ ਫੇਰ ਆ 3 ਦਿਨ ਲਈ ਦੁਬਾਰਾ ਲਾਤੀ ਹੈ।
ਦੁਬਾਰਾ ਲਾਤੀ ਹੈ।
ਜਿਹਦੇ ਵਿੱਚ ਅਸੀਂ 24,000 ਰੁਪਏ ਤੋਂ 1.5 ਟਨ ਦਾ AC ਸ਼ੁਰੂ ਕਰਤਾ ਸੀ, ਨਾਲ ਲਵਾਈ ਫ੍ਰੀ।
ਇੱਕ ਸਵਾਲ ਹੈ, ਸ਼ਰਤੀਆ ਕਾਹਤੇ ਕਹਿੰਦੇ ਹੋ ਵੀ ਰੇਟ ਘੱਟ ਜਾਵੇ ਬਿਲਕੁਲ ਬ੍ਰਾਂਡ ਦੇ ਵਿੱਚ?
ਉਹ ਵੀਰ ਜੀ ਤਾਂ ਕਹਿੰਦੇ ਆ, ਗਾਹਕ ਨੂੰ ਇਹ ਗੱਲ ਤਾਂ ਕਹਿਣੀ ਪੈਂਦੀ ਹੈ, ਗਾਹਕ ਹੈ ਨਾ ਜਿਹੜਾ, ਉਹ ਟਰਸਟ ਕਰਨ ਲਈ ਟਰਾਈ ਕਰਦਾ।
Try ਕਰਦਾ।
ਜਦੋਂ ਟਰਾਈ ਕਰਦਾ ਹੈ, ਫਿਰ ਉਹ ਟਰਾਈ ਦੇ ਵਿੱਚ ਸਾਨੂੰ ਇੱਕ ਚੀਜ਼ ਦਾ ਦਾਅਵਾ ਪੇਸ਼ ਕਰਨਾ ਹੈ ਜਦੋਂ, ਤੇ ਉਹਦੇ ਨਾਲ ਉਹ ਦਾਅਵਾ ਪੇਸ਼ ਕਰਨ ਲਈ ਸ਼ਰਤ ਆ ਜਾਂਦੀ। ਅਸੀਂ Amazon ਨਾਲੋਂ, ਮੈਂ ਨਾਮ ਲੈ ਕੇ ਕਹਿ ਰਿਹਾ, Amazon ਨਾਲੋਂ, Flipkart ਨਾਲੋਂ, ਕਿਸੇ ਵੀ ਆਨਲਾਈਨ ਸੈਲਰ ਨਾਲੋਂ, ਕੰਟੀਨਾਂ ਨਾਲੋਂ ਜੇ ਰੇਟ ਘੱਟ ਨਾ ਨਿਕਲੇ ਤੇ ਅਸੀਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਗਲਤ ਇਨਫੋਰਮੇਸ਼ਨ ਦਿੱਤੀ ਆ, ਅਸੀਂ ਇਹ ਗੱਲ ਕਹਿੰਦੇ ਆ।
ਤੇ ਗੀਜ਼ਰ।